ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਤੁਹਾਡੇ ਵਾਸਤੇ ਇੱਕ ਬਹੁਤ ਜਿਹੜੀ ਵਧੀਆ ਜਾਣਕਾਰੀ ਆਪਾਂ ਲੈ ਕੇ ਆਏ ਹਾਂ ਵੀ ਬਹੁਤ ਸਾਰੇ ਸਾਡੇ ਕਿਸਾਨ ਭਰਾ ਇਸ ਟਾਈਮ ਪਰੇਸ਼ਾਨ ਨੇ। ਪਰੇਸ਼ਾਨ ਕਿਹੜੀ ਚੀਜ਼ ਨੇ ਕੀਤੇ ਆ? ਸਭ ਤੋਂ ਵੱਧ ਮੋਥਰੇ ਨੇ ਕੀਤੇ ਹੋਏ ਆ। ਮੋਥਰਾ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹਨੂੰ ਕੰਟਰੋਲ ਕਰਨ ਵਾਸਤੇ ਅਲੱਗ-ਅਲੱਗ ਦਵਾਈਆਂ ਛਿੜਕਾਅ ਆਪਾਂ ਕਰ ਰਹੇ ਹਾਂ ਤੇ ਉਹਦੇ ਵਾਸਤੇ ਗੱਲ ਕਰਦੇ ਹਾਂ ਵੀ ਸਭ ਤੋਂ ਵਧੀਆ ਆਪਾਂ ਕੀ ਕਰ ਸਕਦੇ ਹਾਂ। ਜਿਵੇਂ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰੇ ਫਾਰਮਰ ਵੀਰਾਂ ਫੋਨ ਆਉਂਦੇ ਆ ਕਿ ਬਈ ਸਾਡੀ ਮੂੰਗੀ ਆ, ਉਹਦੇ ਵਿੱਚ ਮੋਥਰਾ ਬਹੁਤ ਹੈ। ਮੈਂ ਸਭ ਤੋਂ ਪਹਿਲੇ ਗੱਲ ਕਹਿ ਸਕਦਾ ਕਿ ਜਿਹੜੀ ਮੈਂ ਵੀਡੀਓ ਪਾ ਰਿਹਾ, ਅਸੀਂ ਇਹ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਸਾਡੇ ਟਰਾਇਲ ਜਿਹੜੇ ਕਰਾਏ ਹੋਏ ਆ ਉਹ ਬਹੁਤ ਵਧੀਆ ਰਹੇ ਨੇ। ਜੇ ਕੱਲ੍ਹ ਨੂੰ ਕੋਈ ਫਸਲ ਖਰਾਬ ਹੁੰਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਹੈ, ਉਹ ਫਾਰਮਰ ਵੀਰ ਖੁਦ ਆਪ ਜ਼ਿੰਮੇਵਾਰ ਹੈ। ਸਾਨੂੰ ਇਹ ਚੀਜ਼ ਦਾ ਬਲੇਮ ਨਾ ਕਰੇ ਵੀ ਤੁਹਾਡੀ ਵੀਡੀਓ ਦੇਖ ਕੇ ਅਸੀਂ ਦਵਾਈ ਕੀਤੀ ਸੀ। ਅਸੀਂ ਕਿਸੇ ਨੂੰ ਕੰਪੈਲ ਨਹੀਂ ਕਰਦੇ ਵੀ ਤੁਸੀਂ ਦਵਾਈ ਕਰਨੀ ਹੀ ਕਰਨੀ ਹੈ। ਤੁਸੀਂ ਵੀਡੀਓ ਦੇਖ ਕੇ ਦਵਾਈ ਕਰਨੀ ਹੈ ਕਰ ਲਿਓ, ਨਹੀਂ ਦੇਖਣਾ ਨਾ ਕਰਿਓ, ਪਰ ਉਹਦੇ ਵਿੱਚ ਜਿਹੜਾ ਕਲੇਮ ਆ ਉਹ ਤੁਹਾਡਾ ਖੁਦ ਦਾ ਹੀ ਹੋਊਗਾ। ਸੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਗੰਨੇ ਦੀ ਖੇਤੀ ਕਰਦੇ ਹੈ ਜਾਂ ਕੱਦੂ ਦੀ ਖੇਤੀ ਕਰਦੇ ਹੈ ਜਾਂ ਮੱਕੇ ਦੀ ਖੇਤੀ ਕਰਦੇ ਹੈ, ਉਹਦੇ ਵਾਸਤੇ ਤੁਹਾਡੇ ਲਈ ਸਭ ਤੋਂ ਵਧੀਆ ਜਿਹੜੀ ਦਵਾਈ ਹੈ ਉਹ ਸੈਂਪਰਾ ਹੈ। ਸੈਂਪਰਾ ਧਾਨੁਕਾ ਦਾ ਪ੍ਰੋਡਕਟ ਹੈ ਜੀ, ਡੋਜ਼ ਹੈ 36 ਗ੍ਰਾਮ ਏਕੜ ਦੀ ਰਹਿਣ ਵਾਲੀ ਹੈ। ਜੇ ਤੁਸੀਂ 36 ਗ੍ਰਾਮ ਏਕੜ ਦੇ ਸਮਝ ਨਾ ਆਵੇ ਤਾਂ ਤੁਸੀਂ 3.6 ਗ੍ਰਾਮ ਢੋਲੀ ਹਿਸਾਬ ਨਾਲ ਪਾ ਕੇ ਜਿਹੜੀ ਦਵਾਈ ਆ ਉਹ ਕਰ ਸਕਦੇ ਹੋ। ਸੋ ਇਹ ਚੀਜ਼ ਤੁਸੀਂ ਵੀਡੀਓ ਸ਼ੇਅਰ ਵੀ ਕਰਿਓ। ਤੇ ਦੂਸਰੀ ਗੱਲ ਕੀ ਹੈ, ਮੂੰਗੀ ਵਾਸਤੇ ਮੂੰਗੀ ਦੇ ਟਰਾਇਲ ਕਰਾਏ ਸੀ, ਬਹੁਤ ਸੋਹਣੇ ਰਹੇ ਹੈ। ਜਿਹੜੇ ਕਿਸਾਨ ਵੀਰ 25 ਗ੍ਰਾਮ ਕਿੱਲੇ ਹਿਸਾਬ ਨਾਲ ਪਾ ਕੇ ਘੱਟੋ ਘੱਟ 8 ਢੋਲੀਆਂ ਦਵਾਈ ਦੀਆਂ ਬਣਾ ਕੇ ਕਿੱਲੇ ਤੇ ਛਿੜਕਣਗੇ ਮੂੰਗੀ ਤੇ, ਉੱਥੇ ਵੀ ਜਿਹੜਾ ਰਿਜ਼ਲਟ ਆ ਬਹੁਤ ਸੋਹਣਾ ਆਊਗਾ। ਲੇਕਿਨ ਇੱਕ ਚੀਜ਼ ਧਿਆਨ ਰੱਖਿਓ ਕਿ ਉਹਦੇ ਵਿੱਚ ਜ਼ਿਆਦਾ ਜਿਹੜੀ ਸਿੱਲ ਹੈ ਉਹ ਨਾ ਹੋਵੇ, ਵਾਹਣ ਜ਼ਿਆਦਾ ਗਿੱਲਾ ਨਾ ਹੋਵੇ, ਬਿਲਕੁਲ ਮਾੜੀ ਮੋਟੀ ਸਿੱਲ ਹੋਵੇ, ਫੇਰ ਦਵਾਈ ਤੁਸੀਂ ਕਰਨੀ ਹੈ। ਔਰ ਇਹ ਮੱਕੇ ਦੇ ਵੀ ਹਿਸਾਬ ਹੈ, ਚਰੀ ਦੇ ਹਿਸਾਬ ਹੈ ਵੀ ਜਿੱਥੇ ਆਪਣਾ ਸਿੱਲ ਘੱਟ ਹੋਵੇ ਉੱਥੇ ਵਧੀਆ ਇਹ ਕੰਮ ਕਰਦੀ ਹੈ। ਸੋ ਜਿਹੜੇ ਸੱਜਣ ਮਿੱਤਰ ਵੀਰ ਦਵਾਈ ਸਸਤੇ ਰੇਟ 'ਤੇ ਲੈਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਤੇ ਖਿਆਲਿਆਂ ਦਾ ਕੈਸ਼ ਕਾਊਂਟਰ ਹੈ, ਪੁੱਛ ਕੇ ਜਿਹਤੋਂ ਮਰਜ਼ੀ ਤੁਸੀਂ ਆ ਸਕਦੇ ਹੋ। ਤੇ ਦੂਸਰੀ ਬੇਨਤੀ, Smart Kissan pb31 ਸਾਡਾ YouTube ਤੇ ਚੈਨਲ ਹੈ, ਸਬਸਕ੍ਰਾਈਬ ਕਰ ਲਓ ਤੇ ਅਸੀਂ ਤੁਹਾਡੇ ਲਈ ਬਹੁਤ ਸੋਹਣੀਆਂ ਵੀਡੀਓ ਤੇ ਬਹੁਤ ਸੋਹਣੇ ਪ੍ਰੋਡਕਟ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।